Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, C B S E board ਦੇ ਨਤੀਜੇ ਘੋਸ਼ਿਤ ਹੋਏ ਹਨ। ਉਹਨਾਂ ਘਰਾਂ, ਉਹਨਾਂ ਸਕੂਲਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਜਿਨ੍ਹਾਂ ਦੇ ਬੱਚਿਆਂ ਨੇ ਕੋਈ ਨਾ ਕੋਈ ਪੋਜੀਸ਼ਨ ਹਾਸਲ ਕੀਤੀ ਹੈ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। St.Soldier Mod.School Batala, ਜਿਹਦਾ ਇੱਕ ਨਾਮ ਹੈ ਸਟੱਡੀ ਦੇ ਖੇਤਰ ਵਿੱਚ, ਹੋਰ ਜਿੰਨੀਆਂ ਐਕਟੀਵਿਟੀਜ਼ ਕਰਾਉਂਦੇ ਹਨ ਉਸ ਵਿੱਚ ਅਕਸਰ ਹੀ ਇਹਨਾਂ ਦੇ ਬੱਚਿਆਂ ਵੱਲੋਂ ਮੱਲਾਂ ਮਾਰੀਆਂ ਜਾਂਦੀਆਂ ਹਨ। ਅੱਜ ਵੀ ਪਿਆਰੀਆਂ ਪਿਆਰੀਆਂ ਬੱਚੀਆਂ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੈ, ਸਕੂਲ ਨੇ ਮਿਹਨਤ ਕਰਵਾਈ ਹੈ, ਮਾਪਿਆਂ ਦਾ ਵੱਡਾ ਸਹਿਯੋਗ ਹੈ ਤੇ ਇਹਨਾਂ ਬੱਚਿਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਹਨ, ਸਕੂਲ ਦੇ ਵਿੱਚੋਂ ਟੌਪ ਰਹੀਆਂ ਹਨ, ਇੱਕ ਮਿਸਾਲ ਹਨ, ਕਿਉਂਕਿ ਕਹਿੰਦੇ ਧੀਆਂ ਕਿਸੇ ਨਾਲੋਂ ਘੱਟ ਨਹੀਂ। ਹਾਲਾਂਕਿ ਲੜਕੇ ਵੀ ਇਸ ਸ਼ਾਮਲ ਹਨ, ਪਰ ਜ਼ਿਆਦਾ ਗਿਣਤੀ ਧੀਆਂ ਦੀ ਹੈ ਔਰ ਧੀਆਂ ਨੂੰ ਪਿਆਰ ਕਰਨ ਵਾਲਿਆਂ ਨੂੰ ਜ਼ਿਆਦਾ ਮਾਣ ਮਹਿਸੂਸ ਹੋਏਗਾ। ਪ੍ਰਿੰਸੀਪਲ ਮੈਮ ਖੁਦ ਇੱਕ ਲੇਡੀ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਸਾਰੀਆਂ ਮੁਬਾਰਕਾਂ। ਸਭ ਤੋਂ ਪਹਿਲਾਂ ਆਪਣੇ ਵੱਲੋਂ ਕੀ ਵਰਡਸ ਕਹਿਣਾ ਚਾਹੋਗੇ ਇਹਨਾਂ ਪਿਆਰੀਆਂ ਬੱਚਿਆਂ ਨੂੰ?
ਅ, ਦੇਖੋ, ਮੈਨੂੰ ਅੱਜ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਇਹ ਸਾਡਾ ਸੈਕਿੰਡ ਬੈਚ ਹੈ ਪਲੱਸ ਟੂ ਦਾ। ਜਦੋਂ ਅਸੀਂ ਪਲੱਸ ਟੂ ਸਟਾਰਟ ਕੀਤਾ ਸੀ, ਸਾਨੂੰ ਅ, ਲੱਗਦਾ ਸੀ ਕਿ ਪਤਾ ਨਹੀਂ ਸਾਡੇ ਬੱਚੇ ਜਿਹੜੇ ਨੇ ਅ, ਉਹ ਅੱਛੇ ਨੰਬਰ ਲੈ ਪਾਉਣਗੇ ਜਾਂ ਨਹੀਂ ਹੈ, ਲੇਕਿਨ ਲਾਸਟ ਈਅਰ ਵੀ ਬਹੁਤ ਅੱਛਾ ਰਿਜ਼ਲਟ ਰਿਹਾ ਔਰ ਇਸ ਟਾਈਮ ਤੇ ਬਹੁਤ ਹੀ ਅੱਛਾ ਰਿਜ਼ਲਟ ਰਿਹਾ ਬੱਚਿਆਂ ਦਾ। ਸਾਰੇ ਹੀ ਹੰਡਰਡ ਪਰਸੈਂਟ ਨੇ ਰਿਜ਼ਲਟ ਵਿੱਚ, ਮਤਲਬ ਸਾਰੇ ਹੀ ਬੱਚੇ ਪਾਸ ਹੈ ਔਰ ਸਾਰੇ ਹੀ ਫਸਟ ਡਿਵੀਜ਼ਨ ਦੇ ਵਿੱਚ ਹੈ। ਔਰ ਜਿਸ ਤਰ੍ਹਾਂ ਕਈ ਵਾਰ ਪੇਪਰ ਵੀ ਮੁਸ਼ਕਿਲ, ਫਿਜ਼ਿਕਸ ਦਾ ਪੇਪਰ ਬਹੁਤ ਮੁਸ਼ਕਿਲ ਸੀ, ਬਟ ਫਿਰ ਵੀ ਸਾਡੇ ਬੱਚਿਆਂ ਦੇ ਨੰਬਰ ਬਹੁਤ ਹੀ ਅੱਛੇ ਆਏ ਨੇ।
ਮੈਮ, ਬੱਚੇ ਕਹਿੰਦੇ ਕੱਚੀ ਮਿੱਟੀ ਹੁੰਦੀ ਹੈ, ਜਿਸ ਤਰ੍ਹਾਂ ਢਾਲੋਗੇ ਉਸ ਤਰ੍ਹਾਂ ਢਲ ਜਾਂਦੇ ਆ।
ਜੀ।
ਤੁਹਾਡੇ ਸਕੂਲ ਵੱਲੋਂ ਕਿੰਨੇ ਕੁ ਐਫਰਟ ਕੀਤੇ ਜਾਂਦੇ ਆ, ਕਿੰਨੀ ਕੁ ਮਿਹਨਤ ਕੀਤੀ ਜਾਂਦੀ ਹੈ, ਸਟਾਫ ਵੱਲੋਂ, ਤੁਹਾਡੇ ਵੱਲੋਂ ਕਿੱਦਾਂ ਦਾ ਸਹਿਯੋਗ ਹੁੰਦਾ? ਖਾਸ ਕਰਕੇ ਮਾਪਿਆਂ ਨੂੰ ਕੀ ਤੁਸੀਂ ਕਹਿੰਦੇ ਹੋ, ਕਿਉਂਕਿ ਬੱਚੇ ਮਾਪਿਆਂ ਦੀ ਦੇਖ ਰੇਖ ਜ਼ਿਆਦਾ ਰਹਿੰਦੇ ਆ, ਕੀ ਕੁਛ ਕਹਿੰਦੇ ਹੋ, ਕੀ ਕੁਛ ਸਿਖਾਉਂਦੇ ਹੋ ਉਹਨਾਂ ਨੂੰ?
ਬਿਲਕੁਲ ਬਿਲਕੁਲ। ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਇਨਫਰਾਸਟਰਕਚਰ ਦੇ ਲਈ ਮੈਂ ਉਹਦੇ ਲਈ ਮੈਂ ਆਪਣੀ ਮੈਨੇਜਮੈਂਟ ਦਾ ਬਹੁਤ ਬਹੁਤ thanks ਕਹਿਣਾ ਚਾਹਾਂਗੀ, ਕਿਉਂਕਿ ਅ, ਜੋ ਕੰਫਰਟੇਬਲ ਇੱਕ ਮਾਹੌਲ ਚਾਹੀਦਾ, ਮਤਲਬ ਰੂਮਸ ਦੇ ਵਿੱਚ ਉਹਨਾਂ ਨੂੰ ਏਸੀ ਚਾਹੀਦੇ ਹੈ ਤਾਂ ਉਹ ਉੱਥੇ ਹੈ, ਲੈਬਸ ਪੂਰੀਆਂ ਸਹੀ ਹੈ, ਪ੍ਰੋਪਰ ਤਰੀਕੇ ਦੇ ਨਾਲ ਇਨਫਰਾਸਟਰਕਚਰ ਔਰ ਜੋ ਉਹਨਾਂ ਨੂੰ ਬੇਸਿਕ ਨੈਸੈਸਿਟੀਜ਼ ਹੈ ਜਾਂ ਰਿਕੁਆਇਰਮੈਂਟ ਹੈ, ਉਹਦੇ ਲਈ ਸਕੂਲ ਹਮੇਸ਼ਾ ਜਿਹੜਾ ਉਹ ਕੋਆਪਰੇਟ ਕਰਦਾ, ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਟੀਚਰਸ ਸਾਡੇ ਸਾਰੇ ਹੀ ਸਾਰੇ ਬਹੁਤ ਜੋ ਹੈ ਸੀ ਬੜੇ ਹੀ ਸੋਚ ਸਮਝ ਕੇ ਔਰ ਆਪਣੇ ਆਪਣੇ ਸਬਜੈਕਟ ਦੇ ਵਿੱਚ ਐਕਸਪਰਟੀਜ਼ ਨੇ ਜਿਹੜੇ, ਫਿਜ਼ਿਕਸ ਜੋ ਐਕਸਪਰਟ ਹੈ ਉਹ ਕਰਵਾ ਰਹੇ ਹੈ, ਕੈਮਿਸਟਰੀ ਦੇ ਟੀਚਰ ਉਹਨਾਂ ਦੇ ਸੱਤ ਸਾਲ ਦਾ ਐਕਸਪੀਰੀਅੰਸ ਹੈ, ਆਪਣੀ ਇੰਗਲਿਸ਼ ਦੇ ਟੀਚਰ ਉਹਨਾਂ ਕੋਲ ਪੰਦਰਾਂ ਸੋਲਾਂ ਸਾਲ ਦਾ ਐਕਸਪੀਰੀਅੰਸ ਹੈ। ਮਤਲਬ ਸਾਰੀ ਟੀਚਰਸ ਜੋ ਹੈ ਉਹ ਸਾਡੇ ਕੋਲ ਪ੍ਰੋਪਰ ਉਹਨਾਂ ਕੋਲ ਐਕਸਪਰਟ ਨੇ ਆਪਣੇ ਆਪਣੇ। ਅ, ਔਰ ਪੇਰੈਂਟਸ ਵੀ ਬਹੁਤ ਕੋਆਪਰੇਟਿਵ ਹੈ, ਉਹਨਾਂ ਨੇ ਕਿਉਂਕਿ ਇੰਨਾ ਲੰਬਾ ਸਮੇਂ ਸਾਡੇ ਦੇ ਨਾਲ ਸਾਡੇ 'ਤੇ ਟਰਸਟ ਕਰਕੇ ਆਪਣੇ ਬੱਚਿਆਂ ਨੂੰ, ਕਿਉਂਕਿ ਨਵਾਂ ਨਵਾਂ ਜਦੋਂ ਅ, ਕੋਈ ਸਟਾਰਟ ਹੁੰਦਾ ਨਾ ਤੇ ਇੱਕ ਟਰਸਟ ਜਿਹੜਾ ਉਹ ਪੇਰੈਂਟਸ ਅਗਰ ਸ਼ੋਅ ਕਰਦੇ ਨੇ ਤੇ ਪੇਰੈਂਟਸ ਵੀ ਸਾਡੇ 'ਤੇ ਅਗਰ ਟਰਸਟ ਕਰਦੇ ਆ ਤਾਂ ਉਹਨਾਂ ਦੇ ਬੱਚੇ ਜਿਹੜੇ ਇੱਥੇ ਪੜ੍ਹ ਰਹੇ ਨੇ ਔਰ ਉਹ ਅੱਛੇ ਰਿਜ਼ਲਟ ਜਿਹੜਾ ਉਹ ਤੁਹਾਡੇ ਸਾਹਮਣੇ ਹੀ ਹੈ।
ਮੌਜੂਦਾ ਸਮੇਂ ਦੀ ਗੱਲ ਕਰੀਏ, ਬੜਾ ਨਾਜ਼ੁਕ ਸਮਾਂ ਚੱਲ ਰਿਹਾ ਹੈ, ਹਾਲਾਤ ਦੇਸ਼ ਦੇ ਤੁਸੀਂ ਜਾਣਦੇ ਹੋ।
ਜੀ।
ਖਾਸ ਕਰਕੇ ਏਜੰਸੀਆਂ ਬਹੁਤ ਕੋਸ਼ਿਸ਼ ਕਰ ਰਹੀਆਂ ਕਿ ਪੰਜਾਬ ਦੇ ਯੂਥ ਨੂੰ ਜਿਹੜਾ ਉਹ ਖਤਮ ਕੀਤਾ ਜਾਵੇ, ਕਿਸੇ ਤਰੀਕੇ ਨਾਲ ਵੀ ਨਸ਼ਾ ਹੋਵੇ ਜਾਂ ਹੋਰ ਐਕਟੀਵਿਟੀ ਹੋਣ। ਤੁਸੀਂ ਇੱਕ ਹੀਰੇ ਪੈਦਾ ਕਰ ਰਹੇ ਹੋ, ਇਹਨਾਂ ਬੱਚਿਆਂ ਨੂੰ ਸੰਭਾਲਣ ਦੀ ਕੀ ਅੱਗੇ ਪ੍ਰੇਰਨਾ ਦੇਣਾ ਚਾਹੁੰਦੇ ਹੋ, ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਚਾਹੁੰਦੀ ਹਾਂ ਕਿ ਪੇਰੈਂਟਸ ਔਰ ਬੱਚਿਆਂ ਦਾ ਨਾ ਅੱਜ ਕੱਲ੍ਹ ਬੜਾ ਹੀ ਇੱਕ ਸਿਸਟਮ ਜਿਹੜਾ ਉਹ ਥੋੜ੍ਹਾ ਖਰਾਬ ਹੁੰਦਾ ਜਾ ਰਿਹਾ। ਸੋਸ਼ਲ ਮੀਡੀਆ ਦਾ ਜਿਹੜਾ ਇੰਪੈਕਟ ਜਿਹੜਾ ਬੱਚਿਆਂ ਦੇ ਉੱਤੇ ਜ਼ਿਆਦਾ ਹੈ। ਪੇਰੈਂਟਸ ਵੀ ਪਹਿਲੇ ਜਿਸ ਤਰ੍ਹਾਂ ਸਮੇਂ ਬਿਤਾਉਂਦੇ ਸੀ ਆਪਣੇ ਬੱਚਿਆਂ ਦੇ ਨਾਲ, ਉਵੇਂ ਓਨਾ ਸਮੇਂ ਨਹੀਂ ਉਹ ਬਿਤਾ ਪਾਉਂਦੇ। ਅਤੇ ਪੇਰੈਂਟਸ ਜਿਹੜੇ, ਇਸ ਕਰਕੇ ਮੈਂ ਇਹਨਾਂ ਨੂੰ ਚਾਹੁੰਦੀ ਕਿ ਆਪਸ 'ਚ ਇੱਕ ਟਰਸਟ ਕ੍ਰੀਏਟ ਜਿਹੜਾ ਉਹ ਹੋਣਾ ਚਾਹੀਦਾ। ਮਾਂ ਬਾਪ ਬੱਚਿਆਂ ਦੀ ਪੋਜੀਸ਼ਨ ਨੂੰ ਸਮਝਣ, ਬੱਚਿਆਂ ਨੂੰ ਵੀ ਅਹਿਸਾਸ ਹੋਣਾ ਚਾਹੀਦਾ ਕਿ ਉਹ ਮਾਂ ਬਾਪ ਉਹਨਾਂ ਦੇ ਵਾਸਤੇ ਕੀ ਕੀ ਕਰ ਰਹੇ ਆ ਔਰ ਉਹਨਾਂ ਨੂੰ ਵੀ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਆਓ ਜੀ, ਬੜੀ ਪਿਆਰੀ ਸਾਡੀ ਬੇਟੀ ਹੈ ਜਿਹਨੇ ਪੋਜੀਸ਼ਨ ਹਾਸਲ ਕੀਤੀ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਮੈਂ ਬਟਾਲੇ ਵਿੱਚ ਹੀ ਰਹਿੰਦੀ ਹਾਂ।
ਪੋਜੀਸ਼ਨ ਹਾਸਲ ਕੀਤੀ ਹੈ, ਸਭ ਤੋਂ ਪਹਿਲਾਂ ਦੱਸੋ ਸਕੂਲ ਦਾ ਕਿੱਦਾਂ ਦਾ ਸਹਿਯੋਗ ਹੈ, principal ma'am, other staff members ਅਤੇ ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਹੈ?
ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਇਸ ਤਰੀਕੇ ਦੇ ਮਤਲਬ ਟੀਚਰਸ ਮਿਲੇ ਨੇ ਜਿਹੜੇ ਮੈਨੂੰ ਹਰ ਇੱਕ ਫੀਲਡ ਦੇ ਵਿੱਚ ਮੇਰੇ ਇੰਨਾ ਸਪੋਰਟ ਕਰਦੇ ਨੇ। ਮੇਰੇ ਵਿੱਚ ਅੱਜ ਜੋ ਵੀ ਜਿੰਨਾ ਵੀ ਮੈਂ ਕੁ ਜੋ ਕੁਛ ਵੀ ਹਾਂ, ਮੇਰੇ ਵਿੱਚ ਜੋ ਵੀ ਕੋਨਫੀਡੈਂਸ ਆ ਜਾਂ ਮੈਂ ਜੇ ਮੈਨੂੰ ਕੋਈ ਕਹਿੰਦਾ ਆ ਕਿ you are very intelligent and smart, it all because of my school and my teachers. They are very supportive and because of my teachers and my parents. ਮੇਰੇ ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਉਹਨਾਂ ਨੇ ਮੈਨੂੰ ਹਰ ਇੱਕ ਮੈਂ ਉਹਨਾਂ ਨੇ ਮੈਨੂੰ ਹਰ ਇੱਕ ਚੀਜ਼ ਦੇ ਵਿੱਚ ਖੁੱਲ੍ਹ ਦਿੱਤੀ ਹੈ ਕਿ ਪਰ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੈਂ ਉਹਨਾਂ ਦਾ ਨਾਮ ਰੋਸ਼ਨ ਕਰਾਂ।
ਕਿੰਨੇ ਮਾਰਕਸ ਆਏ ਆ, ਕਿਹੜੀ ਕਲਾਸ ਵਿੱਚੋਂ ਆਏ ਆ ਔਰ ਫਿਊਚਰ ਵਿੱਚ ਕੀ ਬਣਨਾ ਚਾਹੁੰਦੇ ਹੋ?
ਮੈਂ ਮੈਡੀਕਲ ਦੇ ਵਿੱਚੋਂ ninety three point two five percent ਹਾਸਿਲ ਕੀਤੇ ਨੇ ਅਤੇ ਮੈਂ M B B S doctor ਬਣਨਾ ਚਾਹੁੰਦੀ ਹਾਂ ਅਤੇ ਮੈਂ ਮਾਸਟਰਸ ਦੇ ਵਿੱਚ ਗਾਇਨੀ ਦੀ ਡਾਕਟਰ ਬਣਾਂਗੀ ਅਤੇ ਮੈਂ ਦੇਸ਼ ਦੀ ਸੇਵਾ ਕਰਾਂਗੀ ਅਤੇ ਮੈਂ ਟਵੈਲਥ ਕਲਾਸ ਦੇ ਵਿੱਚ ਵਿੱਚੋਂ ਇਹ ਮੁਕਾਮ ਹਾਸਿਲ ਕੀਤਾ ਹੈ।
ਬਹੁਤ ਸਾਰੇ ਬੇਟੀਆਂ ਦੇ ਖਾਸ ਕਰਕੇ ਮਾਂ ਪਿਓ ਅਜੇ ਵੀ, ਚਾਹੇ ਕਿਤਾਬੀ ਤੌਰ 'ਤੇ ਲੈਕਚਰ ਅਸੀਂ ਜਿੰਨਾ ਮਰਜ਼ੀ ਕਰੀਏ ਸਟੇਜਾਂ ਉੱਪਰ ਕਿ ਨਾਰੀ ਬਹੁਤ ਵੱਡੀ ਸ਼ਕਤੀ ਹੈ, ਅਜੇ ਵੀ ਕਈ ਘਰਾਂ ਵਿੱਚ ਮਾਂ ਬਾਪ ਮੈਂ ਵੇਖਿਆ ਕਿ ਬੇਟੇ ਵਾਸਤੇ ਕੁਛ ਹੋਰ ਫੈਸਿਲਿਟੀ ਹੈ, ਬੇਟੀ ਵਾਸਤੇ ਕੁਛ ਹੋਰ ਹੈ। ਬੇਟੇ ਵਾਸਤੇ ਵਰਡਸ ਕੁਛ ਹੋਰ ਨੇ ਜੇ ਬਾਜ਼ਾਰ ਜਾਂਦੇ ਨੇ, ਬੇਟੀ ਵਾਸਤੇ ਕੁਛ ਹੋਰ ਨੇ, ਯਾਨੀ ਕਿ ਐਕਸਟਰਾ ਇੱਕ ਪਾਬੰਦੀ ਅਜੇ ਵੀ ਬੱਚੀਆਂ ਦੇ ਉੱਪਰ ਹੈ। ਉਹਨਾਂ ਮਾਂ ਬਾਪ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਖੁਦ ਇੱਕ ਆਪਣੇ ਆਪ ਨੂੰ ਮੈਂ ਬਹੁਤ ਹੀ ਮਤਲਬ ਆਪਣੇ ਆਪ ਨੂੰ ਇੱਕ ਮਿਸਾਈਲ ਕਹਾਂਗੀ ਕਿ ਤੁਹਾਨੂੰ ਵੀ ਆਪਣੀ ਕੁੜੀਆਂ ਨੂੰ ਜਾਂ ਬੇਟੀਆਂ ਨੂੰ ਪੜ੍ਹਾਉਣਾ ਚਾਹੀਦਾ ਆ ਕਿ ਕਿਉਂਕਿ ਉਹੀ ਤੁਹਾਡਾ ਨਾਮ ਅੱਗੇ ਜਾ ਕੇ ਰੋਸ਼ਨ ਕਰਨਗੀਆਂ, ਤੁਹਾਨੂੰ ਹਰ ਇੱਕ ਫੈਸਿਲਿਟੀਜ਼ ਦੇਣਗੀਆਂ। ਇਹ ਮੇਰਾ ਦਾਅਵਾ ਆ ਅਤੇ ਮੈਂ ਬਸ ਯੂਥ ਨੂੰ ਇਹੀ ਇਹੀ ਕਹਿਣਾ ਚਾਹਾਂਗੀ ਕਿ ਬੇਟੀ ਬੇਟੀ ਨੂੰ ਪੜ੍ਹਾਓ ਅਤੇ ਤਾਂ ਕਿ ਉਹ ਵੱਡਾ ਮੁਕਾਮ ਹਾਸਿਲ ਕਰ ਸਕਣ।
ਤੋ ਬੇਟੀ ਦੇ ਵਿਚਾਰ ਤੁਸੀਂ ਸੁਣੇ ਆ ਜੀ। ਮਾਡਰਨ ਜ਼ਮਾਨਾ ਹੈ, ਕਹਿੰਦੇ ਨਾਰੀ ਸ਼ਕਤੀ ਦਾ ਜ਼ਮਾਨਾ ਹੈ। ਇਹੀ ਮੈਸੇਜ ਹੈ ਕਿ ਧੀਆਂ ਨੂੰ ਵੀ ਬੇਟਿਆਂ ਦੇ ਬਰਾਬਰ ਸਹੂਲਤਾਂ ਦਿੱਤੀਆਂ ਜਾਣ, ਵਿਸ਼ਵਾਸ ਕੀਤਾ ਜਾਵੇ। ਗੱਲਬਾਤ ਕਰਦੇ ਆ। ਪੁੱਤਰ, ਨਾਮ ਕੀ ਹੈ?
ਕਮਲਜੀਤ ਕੌਰ।
ਕਿਹੜੀ ਕਲਾਸ ਹੈ, ਕਿੰਨੇ ਮਾਰਕਸ ਲਏ ਹੈ, ਕਿੰਨੇ ਪ੍ਰਤੀਸ਼ਤ ਲਏ marks?
Class plus two arts, ninety three percent I got.
ਕਿੱਦਾਂ ਦਾ ਸਹਿਯੋਗ ਹੈ ਸਕੂਲ ਵੱਲੋਂ, ਪ੍ਰਿੰਸੀਪਲ ਮੈਮ ਵੱਲੋਂ, ਮਾਂ ਪਿਓ ਵੱਲੋਂ, ਕੀ ਕੁਝ ਕਹਿਣਾ ਚਾਹੁੰਦੇ ਹੋ?
ਮੇਰੇ ਸਕੂਲ ਵੱਲੋਂ ਮੈਨੂੰ ਬਹੁਤ ਸਾਰਾ ਸਹਿਯੋਗ ਮਿਲਿਆ। ਮੇਰੇ ਟੀਚਰਸ, ਮੇਰੇ ਪ੍ਰਿੰਸੀਪਲ ਮੈਮ, ਮੇਰੇ ਪੇਰੈਂਟਸ, ਮੈਨੂੰ ਸਭ ਤੋਂ ਬਹੁਤ ਸਹਿਯੋਗ ਮਿਲਿਆ। ਕੋਈ ਵੀ ਮੇਰੀ ਡਾਊਟ ਹੋਈ, ਮੇਰੀ ਮੈਮ ਨੇ, ਸਭ ਟੀਚਰਸ ਨੇ ਸੋਰਟ ਆਊਟ ਕੀਤੀ।
ਸਪੈਸ਼ਲੀ ਮੈਨੂੰ ਕੋਈ ਵੀ ਟੀਚਰਸ ਦੇ ਰਿਗਾਰਡਿੰਗ ਜਾਂ ਸਟੱਡੀ ਦੇ ਰਿਗਾਰਡਿੰਗ ਮੈਨੂੰ ਕੋਈ ਵੀ ਪ੍ਰੋਬਲਮ ਹੋਈ ਤਾਂ ਮੇਰੀ ਪ੍ਰਿੰਸੀਪਲ ਮੈਮ ਨੇ ਉਸ ਚੀਜ਼ ਨੂੰ ਸੋਰਟ ਆਊਟ ਕੀਤਾ। ਸਕੂਲਸ ਨੇ ਵੀ ਬਹੁਤ ਐਫਰਟਸ ਕੀਤਾ। ਮੈਂ ਟੀਚਰਸ ਦਾ, ਆਪਣੇ ਪ੍ਰਿੰਸੀਪਲ ਮੈਮ ਦਾ, ਆਪਣੇ ਪੇਰੈਂਟਸ ਦਾ, ਸਭ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਉਹਨਾਂ ਨੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ, ਉਹਨਾਂ ਨੇ ਸਾਨੂੰ ਰਾਹ ਵਿਖਾਇਆ ਕਿ ਅਸੀਂ ਕਿੱਦਾਂ ਆਪਣੀ ਫੀਲਡ 'ਚ ਅਸੀਂ ਅੱਗੇ ਵੱਧ ਸਕਦੇ ਹਾਂ, ਕਿੱਦਾਂ ਅਸੀਂ ਮਾਰਕਸ ਗੇਨ ਕਰ ਸਕਦੇ ਹਾਂ। ਅਤੇ ਮੈਂ ਪੂਰੇ ਸਕੂਲ ਦਾ, ਆਪਣੇ ਟੀਚਰਸ ਦਾ, ਆਪਣੇ ਪ੍ਰਿੰਸੀਪਲ ਮੈਮ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਅੱਜ ਅਸੀਂ ਜੋ ਵੀ ਇਸ ਮੁਕਾਮ 'ਤੇ ਪਹੁੰਚੇ ਹਾਂ, just because of my school, and ਮੈਂ thank you ਕਹਿਣਾ ਚਾਹਾਂਗੀ ਸਭ ਦਾ।
ਬੜੇ ਕੌਨਫੀਡੈਂਟ ਲੱਗ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ ਯੂਥ ਨੂੰ, ਖਾਸ ਕਰਕੇ ਖਾਸ ਕਰਕੇ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਦੀ ਲੜਕੀਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਮਾਂ ਪਿਓ ਦਾ ਉਹਨਾਂ ਨੂੰ ਨਾਮ ਰੌਸ਼ਨ ਕਰਨਾ ਚਾਹੀਦਾ, ਡਿਸਟਰੈਕਟ ਨਹੀਂ ਹੋਣਾ ਚਾਹੀਦਾ, ਆਪਣੀ ਸਟੱਡੀ 'ਤੇ ਪੂਰਾ ਫੋਕਸ ਕਰਨਾ ਚਾਹੀਦਾ। ਇਹ ਸੋਚਣਾ ਚਾਹੀਦਾ ਕਿ ਉਹਨਾਂ ਦੇ ਮਾਂ ਪਿਓ ਕਿੰਨੀ ਮਿਹਨਤ ਕਰਕੇ ਉਹਨਾਂ ਨੂੰ ਸਕੂਲ ਦੇ ਵਿੱਚ ਪੜ੍ਹਾ ਰਹੇ ਨੇ, ਉਹਨਾਂ ਦੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰ ਰਹੇ ਨੇ। ਮਤਲਬ ਉਹ ਵੀ ਚਾਹੁੰਦੇ ਨੇ ਕਿ ਉਹਨਾਂ ਦੀਆਂ ਧੀਆਂ ਵੀ ਅੱਗੇ ਵਧਣ, ਉਹਨਾਂ ਦਾ ਨਾਮ ਰੌਸ਼ਨ ਕਰਨ, ਉਹਨਾਂ ਦੀ ਇੱਜ਼ਤ ਨੂੰ ਬਹੁਤ ਦੂਰ ਤੱਕ ਲੈ ਕੇ ਜਾਣ। ਅਤੇ ਮੈਂ ਇਹੀ ਉਹਨਾਂ ਨੂੰ ਕਹਾਂਗੀ ਕਿ ਆਪਣੀ ਸਟੱਡੀ 'ਤੇ ਪੂਰਾ ਫੋਕਸ ਕਰੋ, ਮਿਹਨਤ ਕਰੋ, ਡਟ ਕੇ ਮਿਹਨਤ ਕਰੋ। ਕੋਈ ਗੱਲ ਨਹੀਂ ਜੇ ਤੁਸੀਂ ਇੱਕ ਵਾਰ ਫੇਲ ਹੋ ਵੀ ਜਾਂਦੇ ਜੇ, ਟਰਾਈ ਐਂਡ ਟਰਾਈ ਅਗੇਨ। ਤਾਂ ਹੀ ਕਹਿੰਦੇ ਨਾ, ਪ੍ਰੈਕਟਿਸ ਮੇਕਸ ਮੈਨ ਪਰਫੈਕਟ। ਅਤੇ ਤੁਸੀਂ ਪ੍ਰੈਕਟਿਸ ਕਰਦੇ ਜਾਓ, ਕਰਦੇ ਜਾਓ, and one day you you will become a topper. ਜਦੋਂ ਅਸੀਂ ਆਪਣੀ ਪ੍ਰੈਕਟਿਸ ਕਰਦੇ ਜਾਂਦੇ ਹਾਂ, ਕਰਦੇ ਜਾਂਦੇ ਹਾਂ, ਤਾਂ ਕਰਕੇ ਅਸੀਂ ਇੱਕ ਸ਼ਾਈਨਿੰਗ ਸਟਾਰ ਬਣ ਬਣਦੇ ਹਾਂ। ਅਤੇ ਮੈਂ ਹਰ ਇੱਕ ਕੁੜੀ ਨੂੰ ਇੰਨਾ ਹੀ ਮੈਸੇਜ ਦੇਣਾ ਚਾਹਾਂਗੀ ਕਿ ਉਹ ਆਪਣੀ ਜ ਜਿਹੜਾ ਗੋਲ ਹੈ ਉਹਨੂੰ ਪੂਰਾ ਫੋਕਸ ਕਰੇ, ਉਹਨੂੰ ਅਚੀਵ ਕਰੇ ਅਤੇ ਇੱਕ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣੇ, ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰੇ, ਆਪਣੇ ਸਕੂਲ ਦਾ ਕਰੇ। ਜਿਹੜੀ ਯੂਨੀਵਰਸਿਟੀ ਜਾਂ ਕਿਤੇ ਵਿੱਚ ਵੀ ਉਹ ਪੜ੍ਹ ਰਹੀ ਆ, ਉਹਦੇ ਵਿੱਚ ਜਿਹੜੇ ਟੀਚਰਸ ਨੇ ਉਹਨਾਂ ਦਾ ਵੀ ਮਾਨ ਸਨਮਾਨ ਵਧਾਏ, ਆਪਣੇ ਪੇਰੈਂਟਸ ਦਾ ਵੀ ਵਧਾਏ, ਤਾਂ ਕਿ ਉਹ ਆਪਣੇ ਆਪ 'ਤੇ ਪ੍ਰਾਊਡ ਫੀਲ ਕਰ ਸਕੇ। ਇਹ ਨਾ ਕਹਿ ਸਕੇ ਕਿ ਮੈਂ ਇੱਕ ਕੁੜੀ ਹਾਂ, ਮੈਂ ਕੁਝ ਨਹੀਂ ਕਰ ਸਕਦੀ। ਆਪਣੇ ਆਪ 'ਤੇ ਪ੍ਰਾਊਡ ਫੀਲ ਕਰ ਸਕੇ ਕਿ I am the best, I am the winner, today is my day, my God is always with me, my school, my parents, my world is always with me. ਉਹ ਐਕਸੈਲ ਕਰ ਪਾਏ ਆਪਣੇ ਫੀਲਡ 'ਚ। ਅਤੇ ਮੈਂ ਪੇਰੈਂਟਸ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਆਪਣੀ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਇਹ ਨਹੀਂ ਹੈ ਕਿ ਉਹ ਇੱਕ ਡੋਟਰ ਹੈ ਕਿ ਬਸ ਉਹ ਘਰ ਦੇ ਕੰਮਾਂ 'ਚ ਹੀ ਬਸ ਇਹ ਚੀਜ਼ ਹੈ। ਨੋ, ਇਹ ਚੀਜ਼ ਨਹੀਂ, ਉਹਨਾਂ ਨੂੰ ਸਟੱਡੀ ਵਿੱਚ ਵੀ ਅੱਗੇ ਲੈ ਕੇ ਜਾਓ ਕਿ ਅੱਜ ਦੀ ਮਾਡਰਨ ਐਰਾ ਦੇ ਵਿੱਚ ਕੁੜੀ ਦਾ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੋਣਾ ਅਤੇ ਇੱਕ ਐਜੂਕੇਟਿਡ ਹੋਣਾ ਬਹੁਤ ਜ਼ਰੂਰੀ ਹੈ। ਅਤੇ ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ, gives gives them wings to fly.
ਮੈਂ ਗੱਲ ਕਰ ਰਿਹਾ ਸੀ, ਧੀਆਂ ਦੇ ਕਾਫੀ ਵੱਡੀ ਗਿਣਤੀ ਹੈ, ਪਰ ਸਾਡਾ ਇੱਕ ਪੁੱਤਰ ਵੀ ਹੈ ਜਿਹਨੇ ਮਾਰਕਸ ਵਧੀਆ ਲਏ ਆ। ਕੀ ਨਾਂ ਹੈ, ਕਿੰਨਵੀਂ ਕਲਾਸ ਹੈ, ਰਿਜ਼ਲਟ 'ਚੋਂ ਕਿੰਨੇ ਮਾਰਕਸ ਆਏ?
Sir, myself Dilpreet Singh. I scored uh, around ninety percent in class twelfth, and uh, uh, all my parents and my teachers uh, fully supported me in this my in my journey. And uh, my ambition is to become an army officer in the Indian Army. Sir, no doubt ਕਿ ਲੜਕੀਆਂ ਜ਼ਿਆਦਾ ਮਤਲਬ ਕਿ ਮਾਰਕਸ ਲੈ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਚੀਜ਼ ਮੈਟਰ ਕਰਦੀ ਉਹ ਆ ਡਿਸਟਰੈਕਸ਼ਨ, ਜਿਹੜੀ ਕਿ ਅੱਜ ਕੱਲ੍ਹ ਬੋਇਜ਼ ਵਿੱਚ ਜ਼ਿਆਦਾ ਡਿਸਟਰੈਕਸ਼ਨ ਹੋ ਗਈ ਹੈ। ਪਰ ਮੇਰੇ ਜਿਹੜੇ ਵੀ ਮੇਰੇ ਮਾਈ ਫਰੈਂਡਸ, ਮੇਰੇ ਕਲੀਗਸ ਜਿੰਨੇ ਵੀ ਸੀਗੇ, ਉਹ ਸਾਰੇ ਬੈਟਰ ਕੀਤੇ ਨੇ। ਇਹਨਾਂ ਨੇ ਬੜਾ ਪੂਰਾ ਬੈਸਟ ਕੀਤਾ ਆਪਣਾ, ਜਿਹੜਾ ਵੀ ਮਤਲਬ ਕਿ ਪੂਰੇ ਫਸਟ ਡਿਵੀਜ਼ਨ ਦੇ ਵਿੱਚ ਲੈ ਕੇ ਆਏ ਨੇ। ਮੇਰਾ ਫਰੈਂਡ ਦਿਵਿਆ ਸਿੰਘ, ਇਹ ਆਲਸੋ ਮੇਰੇ ਨਾਲ, ਇਹਦੇ ਏਟੀ ਫੋਰ ਪਰਸੈਂਟ ਆਏ ਨੇ ਸਰ।
ਕਿੰਨੀ ਕੁ ਮਿਹਨਤ ਕਰਨੀ ਪਈ ਸਟੱਡੀ ਨੂੰ ਲੈ ਕੇ ਕਹੀਏ, ਕਿੰਨਾ ਕੁ ਟਾਈਮ ਦੇਣਾ ਪੈਂਦਾ? ਕਿਉਂਕਿ ਬਾਕੀ ਵੀ ਹੋਰ ਐਕਟੀਵਿਟੀ ਵੀ ਹੁੰਦੀਆਂ, ਖੇਡਣਾ ਵੀ ਹੁੰਦਾ ਵਾ, ਪੇਰੈਂਟਸ ਨੂੰ ਵੀ ਟਾਈਮ ਦੇਣਾ ਵਾ, ਸੱਜਣਾ ਮਿੱਤਰਾਂ ਨੂੰ ਟਾਈਮ ਦੇਣਾ, ਸਟੱਡੀ ਨੂੰ ਫਿਰ ਕਿੰਨਾ ਕੁ ਟਾਈਮ ਦੇਣਾ ਪੈਂਦਾ?
ਸਰ, ਜੇ ਸੋਚਿਆ ਹੋਏ ਤਾਂ ਫਿਰ ਕੁਝ ਵੀ ਨਹੀਂ ਇੰਪੋਸੀਬਲ ਹੈਗਾ। ਜੇ ਮੈਂ ਨਹੀਂ ਕਹਿੰਦਾ ਕਿ ਜੇ ਮੈਂ ਖੇਡ ਜਾਵਾਂ ਖੇਡਣ ਜਾਵਾਂ ਤਾਂ ਮੇਰੇ ਕੋਲ ਪੜ੍ਹਾਈ ਦਾ ਟਾਈਮ ਨਹੀਂ ਮਿਲੇਗਾ। ਜੇ ਵੈਲ ਸੈਟਡ ਔਰਗਨਾਈਜ਼ਡ ਵੇ ਨਾਲ ਕੀਤਾ ਜਾਵੇ ਤਾਂ ਸਾਰਾ ਕੁਝ ਪੋਸੀਬਲ ਹੈਗਾ। ਮੈਂ ਮੈਂ ਵਾਲੀਬਾਲ ਖੇਡਦਾ ਆਪਣੇ ਪਿੰਡ ਸਰ, ਮੈਂ ਬੜਾ ਵਧੀਆ ਵਾਲੀਬਾਲ ਦਾ ਪਲੇਅਰ ਹਾਂ ਐਂਡ ਨਾਲ ਦੀ ਨਾਲ ਮੈਂ ਆਪਣੇ ਸਟੱਡੀ ਨੂੰ ਪੂਰਾ ਟਾਈਮ ਦਿੰਦਾ ਗਿਆ ਅਤੇ ਅਰਾਊਂਡ ਐਵਰੀ ਡੇ ਦੀ ਜੇ ਮੈਂ ਗੱਲ ਕਰਾਂ, ਅਰਾਊਂਡ ਫਿਫਟੀ ਸਿਕਸ ਆਵਰਸ ਮੈਂ ਦਿੰਦਾ ਰਹਿੰਦਾ ਸੀ ਰੋਜ਼ ਹੀ ਸਟੱਡੀ ਦੇ ਲਈ।
ਸਕੂਲ ਵਾਸਤੇ ਕੀ ਕਹਿਣਾ ਚਾਹੁੰਦੇ ਹੋ, ਸਟਾਫ ਵਾਸਤੇ, ਪ੍ਰਿੰਸੀਪਲ ਮੈਮ, ਬਾਕੀ ਜਿੰਨਾ ਸਟਾਫ ਹੈ ਉਹਨਾਂ ਵਾਸਤੇ ਸਪੈਸ਼ਲ ਕੀ ਵਰਡਸ ਕਹਿਣਾ ਚਾਹੋਗੇ?
ਸਰ, ਮੇਰੇ ਜਿਹੜੇ ਵੀ ਮੇਰੇ ਪ੍ਰਿੰਸੀਪਲ ਮੈਮ, ਮੇਰੇ ਸਾਰੇ ਟੀਚਰਸ ਨੇ, ਸਾਰੇ ਬਹੁਤ ਸਪੋਰਟਿਵ ਰਹੇ ਨੇ ਇੱਥੇ, ਸਾਰੇ ਵੈਲ ਟ੍ਰੇਨਡ ਨੇ, ਪੂਰੇ ਐਜੂਕੇਟਿਡ ਨੇ। ਐਡੀ ਗੱਲ ਨਹੀਂ ਕਿ they are best in my they are the best teacher in the world.
ਪਿੰਡ ਸੇਖਵਾਂ ਦੇ ਮੌਜੂਦਾ ਸਰਪੰਚ ਸਰਦਾਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਬੱਚਿਆਂ ਨੇ ਜਿਹੜੀ ਅਚੀਵਮੈਂਟ ਹਾਸਲ ਕੀਤੀ ਹੈ, ਜਿਹੜੇ ਮਾਰਕਸ ਲਏ ਨੇ, ਸਕੂਲ ਬਾਰੇ ਕੀ ਕਹਿਣਾ ਚਾਹੋਗੇ ਤੇ ਆਪਣੇ ਵੱਲੋਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜੀ ਬੱਚਿਆਂ ਦਾ ਵੀ ਚਲੋ ਵਧੀਆ ਲਾਈਨ ਫੜੀ ਆ ਨਾ, ਮਤਲਬ ਸੋਹਣੇ ਮਾਰਕਸ ਲਏ ਨੇ ਅਤੇ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਸਕੂਲ ਟੀਚਰ ਇਹਨਾਂ ਪ੍ਰਬੰਧ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਇਆ, ਪੜ੍ਹਾ ਲਿਖਾ ਕੇ ਇਹਨਾਂ ਨੂੰ ਵਧੀਆ ਮਤਲਬ ਨੌਲੇਜ ਦਿੱਤੀ ਅਤੇ ਫਿਰ ਹੀ ਨੰਬਰ ਲਏ।
ਸਰਪੰਚ ਸਾਹਿਬ, ਵੇਖਿਆ ਜਾਂਦਾ ਨਾ ਮਾਂ ਬਾਪ ਤੇ ਵਧੀਆ ਸਿੱਖਿਆ ਦਿੰਦੇ ਹਰ ਕੋਈ ਆਪਣੇ ਬੇਟੇ ਨੂੰ, ਪਰ ਉਸ ਤੋਂ ਬਾਅਦ ਸਕੂਲ ਦੇ ਵਿੱਚ ਬੱਚੇ ਜਿਹੜੇ ਆ ਦਸ ਤੋਂ ਬਾਰਾਂ ਘੰਟੇ ਜੇ ਕਹੀਏ ਅੱਜ ਕੱਲ੍ਹ ਗੁਜ਼ਾਰਦੇ ਨੇ। ਟਿਊਸ਼ਨਾਂ ਵੀ ਕਿਸੇ ਟਾਈਮ ਹੁੰਦੀਆਂ, ਕਿਸੇ ਟਾਈਮ ਗੇਮਾਂ ਹੁੰਦੀਆਂ, ਉਸ ਤੋਂ ਇਲਾਵਾ ਸੱਤ ਅੱਠ ਘੰਟੇ ਸਟੱਡੀ ਹੁੰਦੀ ਹੈ। ਅਤੇ ਸਕੂਲ ਨੇ ਜਿਹੜਾ ਇਹਨਾਂ ਹੀਰਿਆਂ ਨੂੰ ਸਾਂਭ ਕੇ ਰੱਖਿਆ, ਮੌਜੂਦਾ ਹਾਲਾਤ ਵੇਖੋ ਪੰਜਾਬ ਨੂੰ ਕਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ, ਇਹ ਜਿਹੜੇ ਹੀਰੇ ਸਾਂਭ ਕੇ ਰੱਖੇ ਜਾ ਰਹੇ ਆ ਸਪੈਸ਼ਲ, ਉਸ ਵਾਸਤੇ ਕੀ ਕਹੋਗੇ?
ਅਸੀਂ ਜੀ ਮੈਂ ਤਾਂ ਆਪਣੇ ਬੱਚੇ ਬਦਲੇ ਇਹ ਕਹਿੰਦਾ ਵੀ ਨਾ ਕੋਈ ਟਿਊਸ਼ਨ ਅਤੇ ਅਸੀਂ ਮੋਬਾਇਲ ਤੱਕ ਨਹੀਂ ਲੈ ਕੇ ਦਿੱਤਾ ਅਤੇ ਬਿਲਕੁਲ ਅਸੀਂ ਸਕੂਲ ਦੇ ਟੀਚਰਾਂ 'ਤੇ ਇਹਨਾਂ ਦਾ ਮਾਣ ਕਰਦੇ, ਇਹਨਾਂ ਨੇ ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਇਆ, ਮੇਰੇ ਬੱਚੇ ਨੂੰ ਪੜ੍ਹਾਇਆ, ਸੋਹਣੀ ਲਾਈਨ 'ਤੇ ਪਾਇਆ ਅਤੇ ਸੋਹਣਾ ਪੜ੍ਹੇ ਨੇ, ਸੋਹਣੇ ਨੰਬਰ ਮਾਰਕਸ ਵਧੀਆ ਖੜ੍ਹੇ ਨੇ। ਅਸੀਂ ਧੰਨਵਾਦ ਕਰਦੇ ਸਕੂਲ ਦੇ ਸਟਾਫ ਦਾ।
ਸਾਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਵੇਖ ਰਹੇ ਆ, ਤੁਹਾਨੂੰ ਸੁਣ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਕਿ ਸੋਹਣਾ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਆਪਣੇ ਸਕੂਲ ਦਾ ਨਾਂ ਰੋਸ਼ਨ ਕਰੋ, ਦੇਸ਼ ਦਾ ਨਾਂ ਰੋਸ਼ਨ ਕਰੋ।
ਸਕੂਲ ਦੇ ਕੁਝ ਟੀਚਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਨੇ ਇਹਨਾਂ ਸਾਰੇ ਬੱਚਿਆਂ ਨੂੰ ਦੇਖ ਰੇਖ ਦੇ ਵਿੱਚ ਪੜ੍ਹਾਇਆ ਹੈ ਔਰ ਬੱਚਿਆਂ ਨੇ ਚੰਗੇ ਮਾਰਕਸ ਲਏ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ?
ਹਾਂਜੀ, ਮੇਰਾ ਨਾਮ ਪ੍ਰਿਆ ਹੈ। ਮੈਂ
ਪ੍ਰਿਆ ਜੀ, ਆਪਣੇ ਵਰਡਸ ਕੀ ਕਹਿਣਾ ਚਾਹੋਗੇ ਸਕੂਲ ਬਾਰੇ, ਬੱਚਿਆਂ ਬਾਰੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਜਿੰਨੇ ਵੀ ਇੱਥੇ ਮੈਨੇਜਮੈਂਟ ਮੈਂਬਰ ਹੈ, ਪ੍ਰਿੰਸੀਪਲ ਮੈਮ ਹੈ, ਟੀਚਰਸ ਹੈ, ਉਹਨਾਂ ਸਭ ਨੂੰ ਕੰਗਰੈਚੂਲੇਟ ਕਰਨਾ ਚਾਹੂੰਗੀ, ਬੱਚਿਆਂ ਨੂੰ ਕੰਗਰੈਚੂਲੇਟ ਕਰਨਾ ਚਾਹੂੰਗੀ ਕਿ ਹਾਂ ਬਈ ਜਿਨ੍ਹਾਂ ਨੇ ਆਪਣੇ ਇੰਨੇ ਵਧੀਆ ਮਾਰਕਸ ਲੈ ਕੇ ਸਕੂਲ ਨੂੰ ਇੱਕ ਪ੍ਰਾਊਡ ਫੀਲ ਕਰਵਾਇਆ ਆ। ਦੇਖਿਆ ਜਾਏ ਤਾਂ ਜਿੱਦਾਂ ਫਿਜ਼ਿਕਸ ਦਾ ਪੇਪਰ ਬਹੁਤ ਟਫ ਸੀ, ਲੇਕਿਨ ਫਿਰ ਵੀ ਸਾਡੇ ਸਕੂਲ ਦੇ ਵਿੱਚੋਂ ਕਾਫੀ ਇੱਦਾਂ ਦੇ ਬੱਚੇ ਨੇ ਜਿਨ੍ਹਾਂ ਨੇ ਏਟੀ ਪਲੱਸ ਸਕੋਰ ਕੀਤਾ ਆ। ਈਵਨ ਮੇਰੇ ਆਪਣੇ ਸਬਜੈਕਟ ਦੀ ਗੱਲ ਕਰੀਏ ਤਾਂ ਮੇਰੇ ਆਪਣੇ ਬੱਚੇ ਅਰਾਊਂਡ ਫਾਈਵ ਬੱਚੇ ਨੇ ਜਿਨ੍ਹਾਂ ਨੇ ਚੁਰਾਨਵੇਂ, ਪਚਾਨਵੇਂ ਸਕੋਰ ਕੀਤੇ ਨੇ। ਮੈਥਸ ਦੀ ਗੱਲ ਕਰੀਏ, ਅੱਸੀ ਪਲੱਸ ਸਾਡੇ ਕੋਲ ਬਹੁਤ ਸਾਰੇ ਬੱਚੇ ਨੇ। ਸੋ ਮੈਂ ਇਹੀ ਆਉਣ ਵਾਲੇ ਬੱਚਿਆਂ ਨੂੰ ਇਹੀ ਅੱਗੇ ਪ੍ਰੇਰਿਤ ਕਰਨਾ ਚਾਹਾਂਗੀ ਕਿ ਉਹ ਸਕੂਲ ਦੇ ਵਿੱਚ ਆ ਕੇ ਇੱਥੇ ਐਡਮਿਸ਼ਨ ਲੈਣ, ਤਾਂ ਕਿ ਉਹਨਾਂ ਨੂੰ ਹੋਰ ਐਕਸਪੋਜ਼ਰ ਮਿਲੇ। ਔਰ ਮੈਂ ਇੱਕ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੂੰਗੀ ਕਿ ਮੇਰੇ ਇੱਕ ਨੇਬਰ ਨੇ, ਉਹ ਕੱਲ੍ਹ ਆਏ ਸਾਡੇ ਘਰ ਕਿ ਹਾਂ ਬਈ, ਤੁਹਾਡੇ ਪ੍ਰਿੰਸੀਪਲ ਮੈਮ ਨੇ ਜੋ ਉਹ ਬਹੁਤ ਟੀਚਰਸ ਨੂੰ ਤਾਂ ਬਹੁਤ ਜ਼ਿਆਦਾ ਮਤਲਬ ਫਰੀਡਮ ਦਿੰਦੇ ਨੇ ਕਿ ਹਾਂ ਬਈ, ਤੁਸੀਂ ਇੱਥੇ ਆਓ, ਤੁਸੀਂ ਜੋ ਵੀ ਕਰਨਾ ਚਾਹੋਗੇ, ਮੈਂ ਤੁਹਾਨੂੰ ਇੱਥੇ ਹਰ ਇੱਕ ਚੀਜ਼ ਪ੍ਰੋਵਾਈਡ ਕਰਾਂਗੀ। ਬਸ ਬੱਚੇ ਪੜ੍ਹਨੇ ਚਾਹੀਦੇ ਆ, ਬੱਚਿਆਂ ਦੇ ਮਾਰਕਸ ਆਉਣੇ ਚਾਹੀਦੇ ਆ ਕਿ ਤਾਂ ਜੋ ਕਿ ਕੱਲ੍ਹ ਨੂੰ ਸਾਡਾ ਸਕੂਲ ਜੋ ਹੈ ਇੱਕ ਉੱਚੀਆਂ ਹਾਈਟਸ 'ਤੇ ਜਾਵੇ।
ਤਾਂ ਇਹ ਸੀ ਜੀ Saint soldier modern school Batala ਤੋਂ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ। ਲਗਾਤਾਰ ਇੱਥੇ ਖੁਸ਼ੀ ਦਾ ਮਾਹੌਲ ਹੈ, ਮੂੰਹ ਮਿੱਠੇ ਕਰਵਾਏ ਜਾ ਰਹੇ ਹਨ, ਕਿਉਂਕਿ ਬੱਚਿਆਂ ਨੇ ਸਖਤ ਮਿਹਨਤ ਕੀਤੀ ਹੈ, ਸਟਾਫ ਨੇ ਸਖਤ ਮਿਹਨਤ ਕੀਤੀ ਹੈ। ਪ੍ਰਿੰਸੀਪਲ ਦੀ ਬਦੌਲਤ ਤੇ ਮਾਂ ਪਿਓ ਦੀ ਸਪੋਰਟ ਦੇ ਬਦੌਲਤ ਚੰਗੇ ਨੰਬਰ ਆਏ ਹਨ। ਲੜਕੇ ਤੇ ਲੜਕੀਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਹਨ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।